ਸਬਸਕ੍ਰਾਈਬ ਕਰੋ living punjab news channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
Dinanagar ਦੇ ਪੈਂਦੇ ਪਿੰਡ ਨਿਆਮਤਾ 'ਚ ਸਹੁਰਾ ਤੇ ਨੂੰਹ ਤੇ ਜਾਨਲੇਵਾ ਹਮਲਾ। ਹਮਲਾਵਰ ਵੱਲੋਂ ਔਰਤ ਦੇ ਪੇਟ 'ਚ ਕਿਰਚ ਨਾਲ ਕੀਤੇ ਵਾਰ। Dinanagar ਦੇ ਪਿੰਡ ਨਿਆਮਤਾ 'ਚ ਇੱਕ ਹਮਲਾਵਰ ਵੱਲੋਂ ਘਰ 'ਚ ਦਾਖਲ ਹੋ ਕੇ ਪਰਿਵਾਰ ਦੀ ਇੱਕ ਨੂੰਹ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਪਰਿਵਾਰ ਦੇ ਮੈਂਬਰਾਂ ਅਨੁਸਾਰ ਹਮਲਾਵਰ ਨੇ ਘਰ 'ਚ ਦਾਖਲ ਹੁੰਦਿਆਂ ਹੀ ਕਿਰਚ ਔਰਤ ਦੇ ਪੇਟ ਵਿੱਚ ਮਾਰ ਦਿੱਤੀ, ਜਿਸ ਨਾਲ ਔਰਤ ਦੇ ਪੇਟ ਦੀਆਂ ਅੰਤੜੀਆਂ ਬਾਹਰ ਆ ਗਈਆਂ ਤੇ ਹਮਲਾਵਰ ਉਸ ਨੂੰ ਮ੍ਰਿਤ ਸਮਝ ਕੇ ਫਰਾਰ ਹੋ ਗਿਆ। ਜ਼ਖਮੀ ਔਰਤ ਦੀ ਪਛਾਣ ਜੋਤੀ ਦੇਵੀ ਪਤਨੀ ਤਲਵਿੰਦਰ ਸਿੰਘ ਵਜੋਂ ਹੋਈ ਹੈ। ਇਸ ਦੌਰਾਨ ਜੋਤੀ ਦਾ ਸਹੁਰਾ ਸੇਵਾ ਮੁਕਤ ਫੌਜੀ ਪ੍ਰੇਮਚੰਦ ਵੀ ਉਸ ਨੂੰ ਬਚਾਉਣ ਮੌਕੇ ਹਮਲਾਵਰ ਦਾ ਸ਼ਿਕਾਰ ਬਣ ਕੇ ਗੰਭੀਰ ਜ਼ਖਮੀ ਹੋ ਗਿਆ। ਦੋਨਾਂ ਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਵਾਇਆ ਗਿਆ, ਜਿੱਥੋਂ ਜੋਤੀ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਹੋਇਆਂ ਉਸ ਨੂੰ ਅੰਮ੍ਰਿਤਸਰ ਅਤੇ ਫਿਰ ਜਲੰਧਰ ਰੈਫਰ ਕੀਤਾ ਗਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਜ਼ਖਮੀ ਮਹਿਲਾ ਦੀ ਦੇਵਰਾਨੀ ਤੇ ਜਠਾਣੀ ਨੇ ਕਿਹਾ ਕਿ ਉਹਨਾਂ ਨੇ ਉਸ ਦੀ ਪਛਾਣ ਉਸ ਵੇਲੇ ਕਰ ਲਈ ਸੀ ਜਦੋਂ ਉਹ ਜੋਤੀ ਨੂੰ ਕਿਰਚ ਮਾਰਨ ਤੋਂ ਬਾਅਦ ਭੱਜਣ ਮੌਕੇ ਉਹਨਾਂ ਨਾਲ ਗੁੱਥਮ ਗੁੱਥ ਹੋਇਆ। ਉਹਨਾਂ ਦੱਸਿਆ ਕਿ ਹਮਲਾਵਰ ਪਹਿਲਾਂ ਉਸ ਪ੍ਰਾਈਵੇਟ ਸਕੂਲ 'ਚ ਡਰਾਈਵਰ ਵਜੋਂ ਕੰਮ ਕਰਦਾ ਸੀ, ਜਿੱਥੇ ਜੋਤੀ ਦਾ ਲੜਕਾ ਤੇ ਵੱਡੀ ਜਠਾਣੀ ਦਾ ਮੁੰਡਾ ਪੜ੍ਹਦਾ ਹੈ। ਉਹ ਬੱਚਿਆਂ ਨੂੰ ਘਰ ਛੱਡਣ ਵੀ ਆਉਂਦਾ ਸੀ। ਉਹਨਾਂ ਹਮਲੇ ਦੇ ਕਾਰਨਾਂ ਦੀ ਜਾਣਕਾਰੀ ਤੋਂ ਅਣਜਾਣਤਾ ਪ੍ਰਗਟਾਈ। ਉਹਨਾਂ ਦੱਸਿਆ ਕਿ ਬੀਤੀ ਰਾਤ ਕਰੀਬ 8 ਵਜੇ ਜਦੋਂ ਉਹ ਘਰ ਦੇ ਬਾਹਰ ਖੜੇ ਸਨ ਤਾਂ ਹਮਲਾਵਰ ਬੜੀ ਕਾਹਲੀ ਨਾਲ ਉਹਨਾਂ ਦੇ ਘਰ ਦਾਖਲ ਹੋਇਆ ਅਤੇ ਰਸੋਈ 'ਚ ਰੋਟੀ ਬਣਾ ਰਹੀ ਜੋਤੀ ਤੇ ਕਿਰਚ ਨਾਲ ਹਮਲਾ ਕਰ ਦਿੱਤਾ। ਇਸ ਮੌਕੇ ਤੇ ਘਰ ਵਿੱਚ ਜੋਤੀ ਤੋਂ ਇਲਾਵਾ ਉਸ ਦੀ ਜਠਾਣੀ ਤੇ ਦਰਾਣੀ ਵੀ ਮੌਜੂਦ ਸਨ। ਦਰਾਣੀ ਦੇ ਰੌਲਾ ਪਾਉਣ ਤੇ ਉਸਨੇ ਹਮਲਾਵਰ ਦਾ ਮੁਕਾਬਲਾ ਕੀਤਾ, ਪਰ ਉਹ ਉਸਦੇ ਸਹੁਰੇ ਨੂੰ ਵੀ ਦਰਾਟ ਨਾਲ ਜ਼ਖਮੀ ਕਰਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਰੌਲਾ ਪੈਣ ਤੇ ਲੋਕਾਂ ਨੇ ਹਮਲਾਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਭੱਜ ਨਿਕਲਿਆ। ਉਹਨਾਂ ਦੱਸਿਆ ਕਿ ਜੋਤੀ ਦਾ ਪਤੀ ਸਾਊਦੀ ਅਰਬ ਰਹਿੰਦਾ ਹੈ ਅਤੇ ਕਰੀਬ 5-6 ਸਾਲ ਪਹਿਲਾਂ ਹੀ ਇਹਨਾਂ ਦਾ ਵਿਆਹ ਹੋਇਆ ਸੀ। ਉਧਰ ਪੁਲਿਸ ਵੱਲੋਂ ਕੀਤੀ ਗਈ ਮੁੱਢਲੀ ਜਾਂਚ ਵਿੱਚ ਇਹ ਮਾਮਲਾ ਕਥਿਤ ਤੌਰ ਤੇ ਇੱਕ ਤਰਫਾ ਪਿਆਰ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਥਾਣਾ ਬਹਿਰਾਮਪੁਰ ਦੀ ਐਸਐਚਓ ਸੋਨਮਦੀਪ ਕੌਰ ਨੇ ਦੱਸਿਆ ਕਿ ਪੁਲਿਸ ਨੇ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਕਥਿਤ ਹਮਲਾਵਰ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਬ੍ਰਹਮਪੁਰ ਹੈ। ਮੇਰੇ ਸਾਹਮਣੇ ਸੀਨ ਹੋਇਆ। ਮੇਰੀ ਦੀਦੀ ਜਠਾਣੀ ਰਸੋਈ 'ਚ ਰੋਟੀ ਬਣਾਉਣ ਡਈ ਆ, ਅਸੀਂ ਖਾਣ ਡੇ ਸੀ। ਆਉਂਦਿਆਂ ਹੀ ਬਾਹਰੋਂ ਕੁੰਡੀ ਲਾਈ ਆ ਉਹਨੇ ਲੋਬੀ ਵਾਲੇ ਦਰਵਾਜ਼ੇ ਨੂੰ। ਕੁੰਡੀ ਲਾ ਕੇ ਸਿੱਧੇ ਰਸੋਈ 'ਚ ਗਿਆ। ਡਰਾਟ ਏਡਾ ਲੰਬਾ ਫੜੇ ਦਾ ਸੀ, ਸਿੱਧੇ ਉਹਨੇ ਸੂਰੀਆਂ ਮਾਰੀਆਂ ਆ ਢਿੱਡ ਵਿੱਚ। ਮੈਂ ਡਰ ਗਈ, ਦੀਦੀ ਮੇਰੀ ਤਾਂ ਖਤਮ ਹੋ ਗਈ ਹੈ। ਮੈਂ ਨਿਆਣੇ ਫੜੇ ਆ, ਬਾਹਰ ਲੈ ਕੇ ਆਈ ਹਾਂ। ਜਦੋਂ ਨੂੰ ਅਸੀਂ ਪਿੰਡ ਇਕੱਠਾ ਕੀਤਾ, ਸਾਰੇ ਰੌਲਾ ਪੈ ਗਿਆ ਅਤੇ ਉਦੋਂ ਨੂੰ ਦੀਦੀ ਵਾਲਾ ਕੰਮ ਕਰਕੇ ਚਲ ਗਏ ਦਾ ਸੀ।
ਮੇਰਾ ਸਹੁਰੇ ਸਾਹਿਬ ਨਾਲ ਵੀ ਉਹਦੇ ਇੰਨਾ ਘੋਲ ਲੱਗਿਆ, ਸਹੁਰੇ ਸਾਹਿਬ ਦੇ ਇੱਥੇ ਵੀ ਸਾਰੇ ਨਿਸ਼ਾਨ ਲੱਗੇ ਦੇ ਆ, ਹੱਡੀਆਂ ਉਹਨਾਂ ਦੀਆਂ ਬਾਹਰ ਨਿਕਲੀ ਦੀਆਂ ਸੀ, ਉਂਗਲ ਉਹਦੀ ਕੱਟ ਗਏ ਅਤੇ ਜ਼ਖਮੋ ਜ਼ਖਮੀ ਕਰ ਗਏ। ਉਹਨਾਂ ਦੇ ਸਿਰ 'ਚ ਵੀ ਕਿੰਨਾ ਮਾਰੇ ਦਾ ਆ, ਉਹ ਵੀ ਹੋਸਪਿਟਲ 'ਚ ਹੀ ਆ। ਅਤੇ
ਇਹ ਕੀ ਕੰਮ ਕਰਦਾ ਤੇ ਕਿੱਦਾਂ ਤੁਹਾਡੇ ਇੱਥੇ ਆਇਆ?
ਸਾਡੇ ਕੰਮ ਉਹ ਸਕੂਲ ਨਿਆਣਿਆਂ ਨੂੰ ਛੱਡਣ ਜਾਂਦਾ ਰਿਹਾ ਸੀ, ਮਤਲਬ ਟੈਕਸੀ ਆਉਂਦੀ ਸੀ। ਕਈ ਮੌਕੇ ਉਹ ਘਰ ਵੀ ਆ ਜਾਂਦਾ ਹੁੰਦਾ ਸੀ। ਘਰ ਆਉਣਾ, ਕਈ ਮੌਕੇ ਘਰ ਬੁਲਾ ਲੈਣਾ, ਮੰਮੀ ਉਹਨਾਂ ਨੇ ਕਹਿਣਾ ਕਿ ਚਾਹ ਪਾਣੀ ਪਿਲਾ ਦਿਉ, ਅਤੇ ਉੱਥੋਂ ਹੀ ਪਤਾ ਨਹੀਂ ਬਾਅਦ 'ਚ ਕੀ ਹੋਇਆ, ਰਾਤ ਨੂੰ 8 ਵਜੇ ਆਇਆ ਆ, ਪੂਰੇ 8:30 ਵਜੇ ਆਇਆ। ਅਸੀਂ ਟਾਈਮ ਵੀ ਦੇਖਿਆ ਸੀ, ਅਜੇ ਅਸੀਂ ਬੈਠੇ ਸੀ ਉਰਲੇ ਉਹਨੇ ਆਣ ਕੇ ਹਮਲਾ ਬੋਲਤਾ ਹੈ। ਇੰਨਾ ਨਹੀਂ ਪਤਾ ਲੱਗਾ ਕਿੱਧਰੋਂ ਆਇਆ, ਆਇਆ ਸਿੱਧੇ ਅੰਦਰ ਕੁੰਡੀ ਲਾਈ।
ਮਤਲਬ ਪਹਿਲਾਂ ਵੀ ਆਉਣ ਜਾਣ ਸੀ, ਬੱਚੇ ਲੈਣ ਆਉਂਦਾ ਸੀ?
ਹਾਂ, ਬੱਚੇ ਲੈਣ ਆਉਂਦਾ ਹੁੰਦਾ ਸੀ।
ਕੀ ਨਾਮ ਇਹਦਾ ਤੇ ਕੀ ਕੰਮ ਕਰਦਾ?
ਉਹਦਾ ਕੰਮ ਸਕੂਲ ਬੱਸ ਚਲਾਉਂਦਾ ਸੀ।
ਨਾਂ ਕੀ?
ਨਾਮ ਕੱਚਾ ਹੈਪੀ ਆ, ਪੱਕਾ ਨਾਮ ਨਹੀਂ ਪਤਾ ਕੀ ਆ।
ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕਰਦੇ ਹੋ?
ਹਰਪ੍ਰੀਤ ਆ ਪੱਕਾ ਨਾਮ। ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੋਲ?
ਅਸੀਂ ਪੁਲਿਸ ਕੋਲ ਚਾਹੁੰਦੇ ਹਾਂ ਕਿ ਸਾਨੂੰ ਕੇਸ ਉਹ 'ਤੇ ਕਰਨ, ਸਾਡੇ ਸਾਹਮਣੇ। ਸਾਨੂੰ ਵੀ ਡਰ ਆ, ਫਿਰ ਤੋਂ ਆਣ ਕੇ ਸਾਡੇ 'ਤੇ ਵੀ ਹਮਲਾ ਕਰ ਸਕਦਾ ਆ। ਉਹਨੂੰ ਹੋਣੀ ਚਾਹੀਦੀ ਆ, ਫਾਂਸੀ ਹੋਏ ਸਾਡੇ।
ਠੀਕ ਹੈ।
ਆ ਤੇ ਆਪਾਂ ਬੈਠੇ ਸੀ ਤੇ ਉਹ ਪਤਾ ਨਹੀਂ ਸ਼ਾਮ ਦਾ ਹੀ ਆਣ ਕੇ ਕਿਤੇ ਬਾਹਰ ਬੈਠਾ ਸੀ, ਸਾਨੂੰ ਨਹੀਂ ਪਤਾ ਕਿਸਲੇ ਦਾ ਆਇਆ, ਕਿਸਲੇ ਦਾ ਨਹੀਂ ਆਇਆ ਦਾ। ਤੇ ਆਪਾਂ ਬਾਹਰ ਇੱਥੇ ਕਿਚਨ 'ਚੋਂ ਰੋਟੀ ਬਣਾ ਰਹੀ ਕੁੜੀ ਤੇ ਆਪਾਂ ਖਾ ਰਹੀ ਸੀ, ਸਾਡੇ ਸਾਹਮਣੇ ਆਇਆ, ਉਹਨੇ ਦਰਵਾਜ਼ੇ ਦੀ ਕੁੰਡੀ ਲਾਈ ਹੈ, ਡਰਾਟ ਵੀ ਉਹਨੇ ਹੱਥ ਵਿੱਚ ਫੜੇ ਦੇ ਸੀ ਦੋ, ਕੰਧ ਟੱਪ ਕੇ ਅੰਦਰ ਆਇਆ ਹੈ ਤੇ ਉਹਨੇ ਸਿੱਧਾ ਰਸੋਈ 'ਚ ਗਿਆ ਹੈ, ਕੁੰਡੀ ਲਾਈ ਸੀ ਤੇ ਉਹ ਸਾਨੂੰ ਵੀ ਮਾਰਨ ਦੇ ਵਿੱਚ ਚਾਂਸ ਵਿੱਚ ਹੈ ਸੀ। ਉਹਦੇ ਡਰਾਟ ਮਾਰਿਆ ਢਿੱਡ ਦੇ ਵਿੱਚ ਦੋ ਤਿੰਨ ਵਾਰੀ ਤੇ ਉਹ ਸਾਡੇ ਡੈਡੀ ਹੁੰਦੇ ਨਾਲ ਵੀ ਘੋਲ ਹੋਈ ਸੀ। ਤੇ ਜਦੋਂ ਉਹ ਮਾਰ ਕੇ ਅੰਦਰ ਚੱਲ ਗਿਆ ਆ, ਲੁਕਣ ਲੱਗਾ ਸੀ, ਉਹਨੂੰ ਦਰਵਾਜ਼ਾ ਲੱਭਿਆ, ਉਹ ਕੰਧ ਟੱਪ ਕੇ ਬਾਹਰ ਨੂੰ ਚੱਲ ਗਿਆ ਸੀ। ਤੇ ਡੈਡੀ ਸਾਡੇ ਦੇ ਵੀ ਘੋਲ ਹੋਏ, ਡੈਡੀ ਦੇ ਸਿਰ 'ਤੇ ਵੀ ਲੱਗੀ ਆ, ਹੱਡੀਆਂ ਬਾਹਰ ਨਿਕਲੀ ਦੀਆਂ, ਉਂਗਲਾਂ ਵੀ ਵਢੋਈ ਦੀਆਂ, ਕੁੜੀ ਦੀ ਬਚਣ ਦੀ ਉਮੀਦ ਨਹੀਂ ਆ।
ਕੀ ਕਾਰਨ ਸੀ ਤੁਹਾਡੇ ਘਰ ਆਉਣ ਜਾਣ ਦਾ?
ਹਾਂਜੀ, ਨਿਆਣੇ ਸਾਡੇ ਸਕੂਲ ਜਾਂਦੇ ਸੀ, ਉਹਨਾਂ ਨੂੰ ਲੈਣ ਆਉਂਦਾ ਸੀ, ਇੱਥੇ ਛੱਡ ਕੇ ਆਉਂਦੇ ਸੀ, ਬਸ ਉਦੋਂ ਤੇ ਨਿਆਣਿਆਂ ਨਾਲ ਲਾਡ ਕਰਦਾ ਸੀ।
ਤੁਹਾਡੇ ਘਰ ਕਿੱਦਾਂ ਆਉਂਦਾ ਸੀ?
ਇੱਕ ਦੋ ਵਾਰੀ ਘਰ ਆਏ ਸੀ, ਬਸ ਉਦੋਂ ਤੋਂ ਕਰਦੇ ਕਰਦੇ ਇੱਦਾਂ ਹੋ ਗਏ, ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤੇ ਰਹੇ।
ਪੁਲਿਸ ਵੱਲੋਂ
ਤੇ ਪਹਿਲਾਂ ਵੀ ਤੁਹਾਡਾ ਕੋਈ ਗਲਤ ਹਰਕਤ ਕੀਤੀ ਗਲਤ ਤੁਹਾਡੀ ਕੁੜੀ ਨੇ ਕਦੇ ਇਦਾਂ ਦੀ?
ਨਹੀਂ, ਪਹਿਲਾਂ ਨਹੀਂ ਕੋਈ ਵੀ ਕੀਤੀ, ਪੁਲਿਸ ਵਾਲੇ ਕੋਈ ਕਾਰਵਾਈ ਕੋਈ ਕੁਛ ਨਹੀਂ ਕਰ ਰਹੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
3-4 ਦਿਨ ਹੋ ਗਏ ਆ ਸਾਡੇ ਘਰ ਇੱਦਾਂ ਹੁੰਦੇ, ਪੁਲਿਸ ਕੋਈ ਨਹੀਂ ਕਾਰਵਾਈ ਤੱਕ ਲੱਭਿਆ ਨਹੀਂ।
ਨਹੀਂ, ਇਹ ਬੰਦਾ ਪਹਿਲਾਂ ਤੁਹਾਡੇ ਘਰ ਗਲਤ ਹਰਕਤ ਕੀਤੀ ਕੋਈ ਇਦਾਂ ਦੀ ਕੋਈ ਭੈਣ ਜੀ ਨੇ?
ਤੁਹਾਨੂੰ ਕਿਉਂ ਲੱਗਦਾ ਕਿਉਂ ਮਾਰਿਆ ਉਹਨੇ, ਕੀ ਕਾਰਨ ਲੱਗਦੇ ਆ?
ਹਾਂਜੀ, ਕਾਰਨ ਨਿਆਣਿਆਂ ਨੂੰ ਬਸ ਛੱਡਣ ਆਉਂਦਾ ਸੀ, ਉਦੋਂ ਤੇ ਇੱਕ ਦੋ ਵਾਰੀ ਚਲੋ ਘਰ ਆ ਜਾਂਦਾ ਸੀ, ਇੱਥੇ ਬਹਿ ਜਾਂਦਾ ਹੁੰਦਾ ਸੀ ਵਿਹੜੇ, ਉੱਤੋਂ ਕਰਦੇ ਕਰਦੇ ਲਾਡ ਪਤਾ ਨਹੀਂ ਕੀ ਹਿਸਾਬ ਕਿਤਾਬ ਸਾਡੇ ਨਾਲ ਬਣ ਗਿਆ ਆ। ਤੇ ਉਹਨੂੰ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤੇ ਰਹੇ ਨੇ। ਨਹੀਂ।
ਨਹੀਂ, ਕੀ ਉਹ ਤੇ ਗਲਤ ਨਹੀਂ ਰੱਖਦਾ ਕੁੜੀ ਦੇ?
ਹਾਂਜੀ,
ਗਲਤ ਨੀਤ ਨਾਲ
ਗਲਤ ਤਰ੍ਹਾਂ ਦਾ ਹੀ ਕੁੜੀ ਨੂੰ ਕਰਦਾ ਹੀ, ਪਰ ਆਪਾਂ ਨਹੀਂ ਹੀ ਇੰਨਾ ਕਿ ਅਸੀਂ ਸੋਚਿਆ ਚਲ ਕੋਈ ਗੱਲ ਨਹੀਂ, ਜੋ ਵੀ ਹੁੰਦਾ ਹੈ ਕੋਈ ਨਹੀਂ, ਬਸ ਨਿਆਣਿਆਂ ਤੋਂ ਕਰਦੇ ਕਰਦੇ ਇੱਕ ਦੋ ਵਾਰੀ ਘਰ ਆ ਗਏ ਸੀ ਤੇ ਦਿਖਦਾ ਹੁੰਦਾ ਸੀ ਤੇ ਆਪਾਂ ਨਹੀਂ ਮੁੜ ਕੇ ਉਹਨੇ ਸਕੂਲ ਨਿਆਣਿਆਂ ਨੂੰ ਛੱਡਣਾ ਬੰਦ ਕਰ ਦਿੱਤਾ ਸੀ ਸਭ ਕੁਛ।
ਬੱਚਿਆਂ ਨੂੰ ਮਾਰਨ ਦੀ ਧਮਕੀ ਦਿੰਦਾ ਸੀ?
ਹਾਂ, ਬੱਚਿਆਂ ਨੂੰ ਵੀ ਮਾਰਨ ਦੀ ਧਮਕੀ ਦਿੰਦਾ ਸੀ, ਗੱਡੀਆਂ ਖਿਲਾਰਨ ਦੀ ਵੀ ਕੋਸ਼ਿਸ਼ ਕਰਦਾ ਸੀ ਬੱਚਿਆਂ ਦੀਆਂ, ਸਭ ਕੁਝ ਕਰਦਾ ਸੀ।
ਮਤਲਬ ਗਲਤ ਨੀਤ ਨਾਲ ਕੁੜੀ ਨੂੰ ਤੰਗ ਕਰਦਾ ਸੀ?
ਹਾਂ, ਕੁੜੀ ਨੂੰ ਬੜਾ ਤੰਗ ਕਰਦਾ ਸੀ ਸਾਡੀ ਨੂੰ।
ਕੀ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਨਿਆਮਤਾ ਪਿੰਡ 'ਚ ਦੇਰ ਰਾਤ ਮਿਤੀ 1 ਤਰੀਕ ਨੂੰ 8:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋਤੀ ਦੇਵੀ ਨੂੰ ਕੋਈ ਅਣਪਛਾਤੇ ਵਿਅਕਤੀ, ਮਤਲਬ ਬਾਅਦ ਦੇ ਵਿੱਚ ਤਸਦੀਕ ਹੋ ਗਿਆ ਕਿ ਉਹਦਾ ਨਾਮ ਹਰਪ੍ਰੀਤ ਸੀ, ਉਹਨੇ ਕਿਰਚ ਨਾਲ ਹਮਲਾ ਕੀਤਾ ਉਹਦੇ ਸਹੁਰੇ ਪ੍ਰੇਮਚੰਦ ਤੇ ਵੀ। ਤਾਂ ਪ੍ਰੇਮਚੰਦ ਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ 307 ਦੇ ਅਧੀਨ। ਤਾਂ ਇਸ ਟਾਈਮ ਜਿਹੜੀ ਜੋਤੀ ਦੇਵੀ ਆ, ਉਹ ਇਲਾਜ ਅਧੀਨ ਜਲੰਧਰ ਹਸਪੀਟਲ ਐਡਮਿਟ ਹੈ। ਜਿਹੜਾ ਦੋਸ਼ੀ ਆ, ਉਹਦੇ ਖਿਲਾਫ ਕੇਸ ਰਜਿਸਟਰ ਕਰਕੇ ਉਹਦੀ ਛਾਪੇਮਾਰੀ ਜਾਰੀ ਹੈ, ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਕੀ ਘਟਨਾ ਕਿਉਂ ਮਾਰਿਆ, ਕਾਰਨ ਸਾਹਮਣੇ ਆਇਆ ਕੋਈ?
ਹਾਂਜੀ, ਪਹਿਲਾਂ ਤੋਂ ਨਾ ਥੋੜਾ ਆਉਣ ਜਾਣ ਸੀ, ਜਿਵੇਂ ਉਹਦੇ ਜੋਤੀ ਦੇਵੀ ਦੇ ਬੇਟੇ ਨੂੰ ਸਕੂਲ ਲੈ ਕੇ ਜਾਂਦਾ ਸੀ ਤਾਂ ਆਉਣ ਜਾਣ ਬਣਿਆ, ਉਹਦਾ ਕਰਕੇ ਥੋੜੀ ਪਹਿਲਾਂ ਵੀ ਇਹਨਾਂ ਦੀ ਆਪਸ 'ਚ ਕੋਈ ਗੱਲਬਾਤ ਹੋਈ ਸੀ, ਜਿਸ ਸੰਬੰਧੀ ਪਿੰਡ ਵਾਲਿਆਂ ਨੇ ਉਹਨਾਂ ਦਾ ਸਹਿਮਤੀ ਕਰਵਾਈ ਸੀ। ਬਟ ਉਸ ਚੀਜ਼ ਦੀ ਰੰਜਿਸ਼ ਤੋਂ ਲੈ ਕੇ ਜਿਹੜਾ ਹੈਗਾ ਹਰਪ੍ਰੀਤ ਆ, ਉਹਨੂੰ ਲਗਾਤਾਰ ਤੰਗ ਪਰੇਸ਼ਾਨ ਕਰਦਾ ਸੀ। ਸ਼ਾਇਦ ਉਸੇ ਰੰਜਿਸ਼ ਨੂੰ ਲੈ ਕੇ ਹੀ ਉਹਨੇ ਉਹਦੇ ਤੇ ਹਮਲਾ ਕੀਤਾ ਹੈ।
ਮਤਲਬ ਉਹਨੂੰ ਹਰਾਸ ਕਰਦਾ ਸੀ ਕੁੜੀ ਨੂੰ?
ਹਰਾਸ ਕਰਦਾ ਸੀ, ਪਰੇਸ਼ਾਨ ਕਰਦਾ ਸੀ ਪਹਿਲਾਂ ਤੋਂ ਹੀ।
ਤੁਹਾਡੇ ਵੱਲੋਂ ਕੀ ਮਾਮਲਾ ਦਰਜ ਕੀਤਾ ਗਿਆ?
ਸਾਡੇ ਵੱਲੋਂ 307, 452, 323, 24 ਦੇ ਅੰਡਰ ਹਰਪ੍ਰੀਤ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ।
ਗ੍ਰਿਫਤਾਰੀ ਉਹਦੀ ਕੀਤੀ ਜਾ ਰਹੀ ਹੈ ਜਾਂ?
ਹਾਂਜੀ, ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ, ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਤੇ ਬਿਆਨ ਲੈਣ ਲੇਡੀ ਗਈ, ਕੱਲ ਨੂੰ ਲੇਡੀ ਮਰ ਗਈ ਤੇ ਕੀ ਬਣੇਗਾ?
ਇਹ ਬਿਲਕੁਲ ਬਿਆਨ ਲੈ ਗਏ ਨੇ, ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ ਕੇਸ ਰਜਿਸਟਰ ਹੋਇਆ ਹੈ। ਜਿਹੜੀ ਉਹਦੀ ਲੜਕੀ ਹੈ ਜੋਤੀ, ਉਹਨੂੰ ਡਾਕਟਰ ਸਾਹਿਬ ਨੇ ਅਨਫਿਟ ਦੱਸਿਆ ਹੈ।
Bureau report, living Punjab news, Dinanagar.